ਸਭ ਤੋਂ ਉਮਰ ਦਰਾਜ਼ ਮੈਰਾਥਨ ਦੌੜਾਕ Faujasingh ਦੀ ਮੌਤ ਹੋ ਗਈ ਹੈ। ਬੀਤੀ ਰਾਤ ਇਹ ਖਬਰ ਆਉਂਦੀ ਹੈ ਕਿ ਉਹਨਾਂ ਦੀ ਮੌਤ ਹੋ ਗਈ ਹੈ। ਦਰਅਸਲ ਘਰ ਦੇ ਬਾਹਰ ਸੈਰ ਕਰ ਰਹੇ ਹੁੰਦੇ ਨੇ ਤੇ ਇਸੇ ਦਰਮਿਆਨ ਇੱਕ ਵਾਹਨ ਆਂਦਾ ਹੈ। ਦੱਸਿਆ ਜਾ ਰਿਹਾ ਕਿ ਇਹ ਗੱਡੀ ਸੀ ਜਿਸ ਦੇ ਵੱਲੋਂ ਉਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ Faujasingh ਸੜਕ ਤੇ ਹੀ ਡਿੱਗ ਜਾਂਦੇ ਨੇ। ਜੋ ਆਲੇ ਦੁਆਲੇ ਉਹਨਾਂ ਦੇ ਲੋਕ ਰਹਿੰਦੇ ਨੇ, ਉਹਨਾਂ ਦੇ ਵੱਲੋਂ ਇਹ ਦੇਖਿਆ ਜਾਂਦਾ ਹੈ, ਜਿਸ ਤੋਂ ਬਾਅਦ ਕੁਝ ਨੌਜਵਾਨ ਉਹਨਾਂ ਨੂੰ ਹਸਪਤਾਲ ਲੈ ਕੇ ਜਾਂਦੇ ਨੇ, ਜਿੱਥੇ ਪਤਾ ਲੱਗਦਾ ਹੈ ਕਿ Faujasingh ਦੀ ਮੌਤ ਹੋ ਗਈ ਹੈ। ਤਾਂ ਦੁਨੀਆ ਦੇ ਸਭ ਤੋਂ ਉਮਰ ਦਰਾਜ਼ ਮੈਰਾਥਨ ਦੌੜਾਕ ਕਿਹਾ ਜਾਂਦਾ ਹੈ। ਕਈ ਰਿਕਾਰਡ ਉਹਨਾਂ ਦੇ ਨਾਮ ਨੇ। ਉਨਾਨਵੇਂ ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰ ਉਹ ਮੈਰਾਥਨ ਦੌੜੇ ਸਨ। ਜਿਸ ਉਮਰ ਦੇ ਵਿੱਚ ਕਿਹਾ ਜਾਂਦਾ ਹੈ ਕਿ ਹੁਣ ਬੁਢਾਪਾ ਆ ਗਿਆ ਹੈ, ਮੰਜੇ ਤੇ ਪੈ ਜਾਣਾ ਚਾਹੀਦਾ ਹੈ, ਉਸ ਉਮਰ ਦੇ ਵਿੱਚ ਉਹਨਾਂ ਨੇ ਉਹ ਰਿਕਾਰਡ ਹਾਸਲ ਕੀਤਾ ਜਿਸ ਨੂੰ ਦੇਖ ਕੇ ਦੁਨੀਆ ਉਹਨਾਂ ਵੱਲ ਦੇਖਦੀ ਹੈ, ਸਭ ਨੂੰ ਹੌਸਲਾ ਦਿੰਦੇ ਸੀ। ਇੱਕ ਸੌ ਚੌਦਾਂ ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਕੱਲ ਵੀ ਉਹ ਸੈਰ ਕਰਨ ਜਾ ਰਹੇ ਸੀ। ਇੱਕ ਸੌ ਚੌਦਾਂ ਸਾਲ ਉਮਰ ਹੋ ਚੁੱਕੀ ਸੀ, ਪਰ ਉਹ ਆਪਣਾ ਰੂਟੀਨ ਫੋਲੋ ਕਰਦੇ ਸੀ, ਰੋਜ਼ ਸੈਰ ਤੇ ਜਾਂਦੇ ਸੀ। ਤੇ ਹੁਣ ਵੀ ਪਿਛਲੇ ਦਿਨ ਦੀ ਗੱਲ ਕੀਤੀ ਜਾਵੇ, ਕੱਲ ਵੀ ਰੋਟੀ ਖਾਣ ਤੋਂ ਬਾਅਦ ਉਹ ਸੈਰ ਕਰਨ ਗਏ ਸੀ, ਜਿਸ ਦਰਮਿਆਨ ਉਹਨਾਂ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ ਹੈ। ਕਈ ਰਿਕਾਰਡ ਉਹਨਾਂ ਦੇ ਨਾਂ ਨੇ। ਉਹਨਾਂ ਨੂੰ ਟਰਬਨ ਟੋਰਨਾਡੋ, ਰਨਿੰਗ ਬਾਬਾ ਤੇ ਇਸ ਤਰੀਕੇ ਦੇ ਕਈ ਨਾਮਾਂ ਦੇ ਨਾਲ ਜਾਣਿਆ ਜਾਂਦਾ ਸੀ Faujasingh, ਜੋ ਅੱਜ ਸਾਡੇ ਵਿੱਚ ਨਹੀਂ ਰਹੇ। ਦੁਨੀਆ ਦੇ ਵਿੱਚ ਉਹਨਾਂ ਨੇ ਕਈ ਰਿਕਾਰਡ ਜਿਹੜੇ ਨੇ ਕਾਇਮ ਕੀਤੇ ਨੇ। ਮੈਰਾਥਨ ਦੇ ਵਿੱਚ ਉਹਨਾਂ ਨੇ ਇਦਾਂ ਦੀਆਂ ਉਪਲਬਧੀਆਂ ਹਾਸਲ ਕੀਤੀਆਂ ਨੇ ਜਿੱਥੇ ਪੂਰੇ ਪੰਜਾਬ ਨੂੰ ਉਹਨਾਂ ਤੇ ਮਾਣ ਹੈ। ਦੱਸਦੇ ਕਿ ਨੌਜਵਾਨਾਂ ਦੇ ਲਈ ਪ੍ਰੇਰਨਾ ਸਰੋਤ ਸੀ। ਇਸ ਉਮਰ 'ਚ ਵੀ ਕਿੰਨੇ ਐਕਟਿਵ ਸੀ, ਆਪਣੀ ਰੂਟੀਨ ਫੋਲੋ ਕਰਦੇ ਸੀ। ਹਾਲਾਂਕਿ ਕੁਝ ਪਰੇਸ਼ਾਨੀਆਂ ਉਹਨਾਂ ਨੂੰ ਜ਼ਰੂਰ ਆਉਂਦੀਆਂ ਸੀ ਕਿਉਂਕਿ ਉਮਰ ਦਰਾਜ਼ ਹੋ ਚੁੱਕੇ ਸਨ, ਸੁਣਨ 'ਚ ਦਿੱਕਤ ਆਉਂਦੀ ਸੀ, ਪਰ ਆਪਣੀ ਰੂਟੀਨ ਨੂੰ ਉਹ ਜ਼ਰੂਰ ਫੋਲੋ ਕਰਦੇ ਸੀ, ਰੋਜ਼ ਸੈਰ ਕਰਦੇ ਸੀ। ਆਪਣੀ ਡਾਈਟ ਬਾਰੇ ਵੀ ਉਹਨਾਂ ਨੇ ਦੱਸਿਆ ਸੀ। ਤੇ ਹੁਣ ਦੁਨੀਆ ਦੇ ਵਿੱਚ ਉਹ ਨਹੀਂ ਰਹੇ। ਇੱਕ ਸੌ ਚੌਦਾਂ ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਿਆ। ਵੱਡੀ ਗੱਲ ਹੈ ਕਿ ਉਹ ਘਰ ਦੇ ਬਾਹਰ ਸੈਰ ਕਰ ਰਹੇ ਸੀ, ਜਿਸ ਦਰਮਿਆਨ ਇੱਕ ਗੱਡੀ ਆਂਦੀ ਹੈ, ਗੱਡੀ ਦੇ ਵੱਲੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਪੂਰੇ ਜੋ ਪੰਜਾਬ ਦੇ ਵਿੱਚ ਵੱਡੀਆਂ ਸ਼ਖਸੀਅਤਾਂ ਨੇ, ਉਹਨਾਂ ਦੇ ਵੱਲੋਂ ਦੁੱਖ ਜਤਾਇਆ ਜਾ ਰਿਹਾ। ਸੁਖਬੀਰ ਸਿੰਘ ਬਾਦਲ ਹੋਣ, ਭਗਵੰਤ ਮਾਨ ਹੋਣ, ਪ੍ਰਤਾਪ ਸਿੰਘ ਬਾਜਵਾ ਹੋਣ, ਉਹਨਾਂ ਦੇ ਵੱਲੋਂ ਦੁੱਖ ਜਤਾਇਆ ਜਾ ਰਿਹਾ ਕਿ ਇਹ ਵੱਡਾ ਘਾਟਾ ਹੈ ਪੰਜਾਬ ਦੇ ਲਈ। ਉਹਨਾਂ ਦੀਆਂ ਬਹੁਤ ਉਪਲਬਧੀਆਂ ਸੀ। ਉਹਨਾਂ ਨੇ ਹਮੇਸ਼ਾ ਨੌਜਵਾਨਾਂ ਨੂੰ ਪ੍ਰੋਤਸਾਹਿਤ ਕੀਤਾ ਹੈ, ਬਜ਼ੁਰਗਾਂ ਨੂੰ ਹੌਸਲਾ ਦਿੱਤਾ ਹੈ ਕਿ ਤੁਸੀਂ ਆਪਣੀ ਉਮਰ ਦੇ ਨਾਲ ਆਪਣੇ ਜਜ਼ਬੇ ਨੂੰ ਘੱਟ ਨਹੀਂ ਤੁਹਾਨੂੰ ਕਰਨਾ ਚਾਹੀਦਾ, ਕਿਉਂਕਿ ਉਮਰ ਸਿਰਫ ਨੰਬਰਾਂ ਦੇ ਵਿੱਚ ਹੁੰਦੀ ਹੈ, ਜਜ਼ਬਾ ਤੇ ਹੌਸਲਾ ਹੀ ਬੰਦੇ ਨੂੰ ਅੱਗੇ ਲੈ ਕੇ ਜਾਂਦਾ ਹੈ। ਇੱਕ ਸੌ ਚੌਦਾਂ ਸਾਲਾਂ ਦੀ ਉਮਰ ਦੇ ਵਿੱਚ ਆਖਰੀ ਸਾਹ ਲਏ ਨੇ। ਉਹਨਾਂ ਦੇ ਬੱਚੇ ਵਿਦੇਸ਼ ਦੇ ਵਿੱਚ ਨੇ ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਵੀ ਕੀਤਾ ਜਾਵੇਗਾ। Jalandhar ਦੇ ਬਿਆਸ ਪਿੰਡ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ। ਜਦੋਂ ਉਹਨਾਂ ਦੇ ਧੀ ਪੁੱਤ ਵਿਦੇਸ਼ ਤੋਂ ਬਾਹਰ ਆ ਜਾਣਗੇ, ਫਿਰ ਉਹਨਾਂ ਦੇ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਕੀਤੀਆਂ ਜਾਣਗੀਆਂ। Faujasingh ਦੇ ਨਾਂ ਕਈ ਉਪਲਬਧੀਆਂ ਨੇ। ਜਦੋਂ ਇਹ ਹਾਦਸਾ ਹੁੰਦਾ ਹੈ ਤਾਂ ਪੁਲਿਸ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਵੱਲੋਂ ਐਫ ਆਈ ਆਰ ਜਿਹੜੀ ਹੈ ਉਹ ਦਰਜ ਕਰ ਲਿੱਤੀ ਗਈ ਹੈ। ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਇੱਕ ਗੱਡੀ ਆਂਦੀ ਹੈ ਜਿਸ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਤੇ ਜਿਸ ਤੋਂ ਬਾਅਦ Faujasingh ਦੀ ਮੌਤ ਹੋ ਜਾਂਦੀ ਹੈ। ਲਗਾਤਾਰ ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਕਾਰਵਾਈ ਕਰ ਰਹੀ ਹੈ। ਐਫ ਆਈ ਆਰ ਰਜਿਸਟਰ ਹੋ ਚੁੱਕੀ ਹੈ। ਜੋ Faujasingh ਦੇ ਪੁੱਤਰ ਸਨ, ਉਹਨਾਂ ਦੇ ਵੱਲੋਂ ਸ਼ਿਕਾਇਤ ਦਿੱਤੀ ਜਾਂਦੀ ਹੈ ਤੇ ਹੁਣ ਪੁਲਿਸ ਲਗਾਤਾਰ ਉਸ ਵਿਅਕਤੀ ਦੀ ਭਾਲ ਕਰ ਰਹੀ ਹੈ ਜਿਸ ਦੇ ਵੱਲੋਂ Faujasingh ਨੂੰ ਟੱਕਰ ਮਾਰੀ ਜਾਂਦੀ ਹੈ, ਗੱਡੀ ਦੇ ਨਾਲ ਦਰੜਿਆ ਜਾਂਦਾ ਹੈ, ਜਿਸ ਦੇ ਕਾਰਨ Faujasingh ਦੀ ਮੌਤ ਹੋ ਜਾਂਦੀ ਹੈ। ਤਾਂ ਪਹਿਲਾਂ ਕੀ ਕੁਝ ਪੁਲਿਸ ਵਾਲਿਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ, ਪੁਲਿਸ ਮੁਲਾਜ਼ਮ ਦਾ ਕੀ ਕੁਝ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਹਾਂਜੀ।
ਮੈਨੂੰ ਸ- ਸਾਨੂੰ ਫੋ- ਫੋਨ ਆਇਆ ਸੀਗਾ ਹਰਿੰਦਰ ਸਿੰਘ ਇਹਨਾਂ ਦੇ ਬੇਟੇ ਦਾ, ਵੀ ਜਿਹਦੇ ਸਰਦਾਰ Faujasingh ਜੀ ਅਮਰੀਕਾ ਹਸਪੀਟਲ ਡੈਥ ਹੋ ਗਈ ਹੈ।
ਹੂੰ। ਠੀਕ ਹੈ। ਜੀ।
ਅਸੀਂ ਇੱਥੇ ਮੌਕੇ ਤੇ ਆਏ ਸੀ ਹੁਣ ਤੇ ਆ ਕੇ ਉਹਨਾਂ ਦਾ ਬਿਆਨ ਲਿਖਿਆ।
ਹੂੰ। ਹੂੰ।
ਜਿਹੜਾ ਨਾਮ ਨੂੰ ਵਹੀਕਲ ਜਿਹੜਾ ਸੀ ਉੱਧਰੋਂ ਆ ਰਿਹਾ ਸੀਗਾ ਭੋਗਪੁਰ ਸਾਈਡ ਤੋਂ, ਇਹਨਾਂ ਸਾਢੇ ਕੁ ਤਿੰਨ ਵਜੇ ਮਤਲਬ ਕਿ ਜਿਹੜਾ ਇਹ ਐਕਸੀਡੈਂਟ ਹੋਇਆ ਹੈਗਾ ਤੇ ਉਹਦੇ ਉਹਦੇ ਆਧਾਰ ਤੇ ਅਸੀਂ ਇਹਨਾਂ ਦਾ ਬਿਆਨ ਲਿਖ ਕੇ ਜਿਹੜੀ ਐਫ I ਦਰਜ ਕਰਤੀ ਆ ਇੱਕ ਸੌ ਚੌਦਾਂ ਨੰਬਰ।
ਠੀਕ ਹੈ। ਹੂੰ।
ਸਰ, ਵਾਹਨ ਕਿਹੜਾ ਸੀਗਾ?
ਸਲਿੱਪ ਰੋਡ ਤੇ ਸੀਗੇ ਕਿ ਆਲੇ ਦੁਆਲੇ ਕਿਤੇ ਸੀਗੇ?
ਇਹ ਵਾਹਨ ਦਾ ਨਹੀਂ ਪਤਾ ਲੱਗਦਾ, ਨਾਮ ਨੂੰ ਵਹੀਕਲ ਸੀਗਾ।
Slip road, ਸਲਿੱਪ ਸਲਿੱਪ ਰੋਡ ਤੇ ਸੀਗੇ?
ਇਸੇ ਪਰ ਨਹੀਂ ਸੀ, ਮੇਨ ਰੋਡ ਤੇ ਸੀ, ਮੇਨ ਰੋਡ ਤੇ ਜਿੱਦਾਂ ਮੇਨ ਰੋਡ ਤੇ ਸੀ।
ਅੱਛਾ, ਮੇਨ ਰੋਡ ਤੇ ਸੀਗੇ। ਓਕੇ।
ਹਾਂਜੀ, ਮੁਕੇ ਸਾਈਡ ਤੇ ਸੈਰ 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 ਕਰ ਰਹੇ ਸੀ।
ਤੇ ਕੋਈ ਸੀਸੀਟੀਵੀ ਫੁਟੇਜ
ਕੋਈ ਸੀਸੀਟੀਵੀ ਕੈਮਰੇ ਕੁਛ
ਉਹ ਸਰ ਸਾਡੀ ਜਿਹੜਾ ਸਾਡੀਆਂ ਟੀਮਾਂ
ਵਗੈਰਾ ਚੈੱਕ ਕਰਨ ਦੀ?
ਠੀਕ।
ਲੱਗੀਆਂ, ਆਦਮਪੁਰ ਦੀਆਂ ਟੀਮਾਂ ਲੱਗੀਆਂ ਹੋਈਆਂ ਚੈੱਕ ਕਰਨ ਵਾਸਤੇ, ਜੋ ਜਾਂਦੀ ਟ੍ਰੇਸ ਕਰ ਲਾਂਗੇ।
ਠੀਕ। ਠੀਕ। ਠੀਕ।
ਕੋਈ ਪਤਾ ਲੱਗਿਆ ਕਿਹੜੇ ਵਾਹੀਕਲ ਸੀ?
ਇਹ ਸਰ ਕਾਰ ਕੋਈ ਕਹਿ ਰਹੇ ਆ, ਨਾਮ ਨੂੰ ਵਹੀਕਲ ਕਹਿ ਰਹੇ ਆ ਜੀ। ਕਾਰ ਕਾਰ ਚ ਲੱਗਾ ਕਿਸੇ ਕਾਰ 'ਚ।
ਕੀ
ਕੋਈ ਰੰਗ ਰੁੰਗ ਪਤਾ ਲੱਗਾ ਕ- ਕੋਈ ਕਾਰ ਦਾ?
ਇਹ ਨਹੀਂ ਸਰ ਕੋਈ ਪਤਾ ਲੱਗਾ।
ਸ- ਅਹ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ ਐਫ I ਦਰਜ ਕਰਤੀ ਅਸੀਂ, ਕਿਉਂਕਿ ਸਾਡੀਆਂ ਟੀਮਾਂ ਲੱਗੀਆਂ, ਸੀ ਸਟਾਫ ਦੀ ਟੀਮਾਂ ਲੱਗੀਆਂ ਹੋਈਆਂ ਥਾਣੇ ਵੱਲੋਂ, ਸੀ ਸੀ ਟੀ ਵੀ ਕੈਮਰੇ ਚੈੱਕ ਕੀਤੇ ਜਾ ਰਹੇ ਆ ਔਰ ਜਲਦੀ ਹੀ ਅਸੀਂ ਉਹਨੂੰ ਟ੍ਰੇਸ ਕਰਕੇ ਉਹਦੀ ਅਰੈਸਟ ਪਾਵਾਂਗੇ।
ਤਾਂ Faujasingh ਦਾ ਜਨਮ ਦੱਸਦੀ ਕਿ ਇੱਕ ਅਪ੍ਰੈਲ ਉੱਨੀ ਸੌ ਗਿਆਰਾਂ ਨੂੰ ਪੰਜਾਬ ਦੇ Jalandhar ਜ਼ਿਲ੍ਹੇ ਦੇ ਬਿਆਸ ਪਿੰਡ ਦੇ ਵਿੱਚ ਹੋਇਆ ਸੀ। ਪੰਜ ਸਾਲ ਦੀ ਉਮਰ ਤੱਕ ਕਿਹਾ ਜਾਂਦਾ ਹੈ ਕਿ ਉਹ ਠੀਕ ਤਰੀਕੇ ਦੇ ਨਾਲ ਤੁਰ ਵੀ ਨਹੀਂ ਪਾਉਂਦੇ ਸੀ। ਉਹਨਾਂ ਦੇ ਪਿਤਾ ਦੀ ਗੱਲ ਕੀਤੀ ਜਾਵੇ ਤਾਂ ਉਹ ਕਿਸਾਨ ਸੀ, ਖੁਦ ਵੀ Faujasingh ਖੇਤੀ ਕਰਦੇ ਸੀ। ਚਾਲੀ ਤੋਂ ਬਾਅਦ ਉਹਨਾਂ ਨੇ ਸਥਾਨਕ ਦੌੜਾਂ ਦੇ ਵਿੱਚ ਹਿੱਸਾ ਲੈਣਾ ਸ਼ੁਰੂ ਕੀਤਾ ਸੀ। ਉੱਨੀ ਸੌ ਪਚਾਨਵੇਂ ਦੇ ਵਿੱਚ ਉਣਾਨਵੇਂ ਸਾਲ ਦੀ ਉਮਰ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਪਹਿਲੀ ਵਾਰ ਪ੍ਰੋਫੈਸ਼ਨਲੀ ਉਹ ਦੌੜੇ ਸੀ। Faujasingh ਦੇ ਨਾਂ ਤੇ ਕਈ ਰਿਕਾਰਡ ਜਿਹੜੇ ਨੇ ਦਰਜ ਨੇ। Jalandhar ਦੇ ਪਿੰਡ ਬਿਆਸ ਦੇ ਰਹਿਣ ਵਾਲੇ ਸੀ, ਆਪਣੇ ਪੁੱਤਰ ਦੇ ਨਾਲ ਇੱਥੇ ਰਹਿੰਦੇ ਸੀ। ਉੱਨੀ ਸੌ ਚੁਰਾਨਵੇਂ ਚ ਇੰਗਲੈਂਡ ਗਏ ਸੀ ਦੌੜਾਕ Faujasingh. ਲੰਡਨ ਦੀਆਂ ਪੰਜ, ਟੋਰਾਂਟੋ ਦੀਆਂ ਦੋ ਤੇ ਨਿਊਯਾਰਕ ਦੀਆਂ ਇੱਕ ਮੈਰਾਥਨ ਸਮੇਤ ਕਈ ਹਾਫ ਮੈਰਾਥਨ ਦੌੜਾਂ ਉਹਨਾਂ ਦੇ ਵੱਲੋਂ ਜਿੱਤੀਆਂ ਗਈਆਂ। ਤਾਂ ਬੇਹੱਦ ਮੰਦਭਾਗੀ ਖਬਰ ਹੈ ਕਿ ਬਜ਼ੁਰਗ ਦੌੜਾਕ Faujasingh ਹੁਣ ਸਾਡੇ ਵਿਚਕਾਰ ਨਹੀਂ ਰਹੇ। Jalandhar ਤੋਂ ਲੰਡਨ ਤੱਕ ਉਹਨਾਂ ਨੇ ਕਈ ਸਫ਼ਰ ਤੈਅ ਕੀਤਾ। ਹਮੇਸ਼ਾ ਲੋਕਾਂ ਨੂੰ ਪ੍ਰੋਤਸਾਹਿਤ ਕਰਦੇ ਸੀ ਕਿ ਆਪਣੀ ਫਿਟਨੈਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਕੀ ਕੁਝ ਉਹਨਾਂ ਦੀਆਂ ਪ੍ਰਾਪਤੀਆਂ ਹੈ, ਗ੍ਰਾਫਿਕ ਦੇ ਜ਼ਰੀਏ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਸਭ ਤੋਂ ਪਹਿਲਾਂ ਦੱਸ ਦਈਏ ਕਿ ਮੈਰਾਥਨ ਦੇ ਬਾਬੇ ਦੀਆਂ ਪ੍ਰਾਪਤੀਆਂ, ਉਣਾਨਵੇਂ ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰ ਮੈਰਾਥਨ ਦੌੜੇ ਸੀ। ਜਿਸ ਉਮਰ ਦੇ ਵਿੱਚ ਬਜ਼ੁਰਗ ਮੰਜੇ ਤੇ ਪੈ ਜਾਂਦੇ, ਉਸ ਉਮਰ ਦੇ ਵਿੱਚ ਦੌੜ ਸ਼ੁਰੂ ਕੀਤੀ ਸੀ। ਸਾਲ ਦੋ ਹਜ਼ਾਰ ਦੇ ਵਿੱਚ ਲੰਡਨ ਮੈਰਾਥਨ ਦੌੜ ਸੀ ਜਿਸ ਦੇ ਵਿੱਚ ਹਿੱਸਾ ਲਿਆ ਸੀ ਉਹਨਾਂ ਦੇ ਵੱਲੋਂ ਅਤੇ ਇਸ ਦੌੜ ਦੇ ਵਿੱਚ ਉਹਨਾਂ ਨੇ ਦੋ ਹਜ਼ਾਰ ਇੱਕ ਲੰਡਨ ਮੈਰਾਥਨ ਛੇ ਘੰਟੇ ਚੁਰੰਜਾ ਮਿੰਟ ਪੂਰੀ ਕੀਤੀ ਸੀ। ਇਹ ਜੋ ਦੌੜ ਹੋਈ ਸੀ ਉਹਨਾਂ ਨੇ ਛੇ ਘੰਟਿਆਂ ਦੇ ਵਿੱਚ ਪੂਰੀ ਕੀਤੀ ਸੀਗੀ।
ਨੱਬੇ ਪਲੱਸ ਉਮਰ ਵਰਗ ਦੇ ਵਿੱਚ ਪਿਛਲੇ ਰਿਕਾਰਡ ਤੋਂ ਅਠਵੰਜਾ ਮਿੰਟ ਚੰਗਾ ਕੀਤਾ ਸੀ। ਜੋ ਪਿਛਲਾ ਰਿਕਾਰਡ ਉਹਨਾਂ ਨੇ ਬਣਾਇਆ ਸੀ, ਉਸ ਰਿਕਾਰਡ ਨੂੰ ਵੀ ਉਹਨਾਂ ਨੇ ਤੋੜ ਦਿੱਤਾ ਸੀ। ਦੋ ਹਜ਼ਾਰ ਤਿੰਨ ਟੋਰਾਂਟੋ ਵਾਟਰਫਰੰਟ ਮੈਰਾਥਨ ਦੇ ਵਿੱਚ ਬਾਨਵੇਂ ਸਾਲ ਦੀ ਉਮਰ ਦੇ ਵਿੱਚ ਉਹ ਦੌੜੇ ਸਨ। ਟੋਰਾਂਟੋ ਵਾਟਰਫਰੰਟ ਮੈਰਾਥਨ ਪੰਜ ਘੰਟੇ ਚਾਲੀ ਮਿੰਟ ਇੱਕ ਸਕਿੰਟ ਦੇ ਵਿੱਚ ਉਹਨਾਂ ਦੇ ਵੱਲੋਂ ਪੂਰੀ ਕੀਤੀ ਗਈ ਸੀ। ਤਾਂ ਉਹਨਾਂ ਨੂੰ ਟਰਬਨ ਟੋਰਨੇਡੋ, ਫਿਰ ਉਸ ਤੋਂ ਬਾਅਦ ਮੈਰਾਥਨ ਦਾ ਬਾਬਾ, ਰਨਿੰਗ ਬਾਬਾ, ਇਸ ਤਰੀਕੇ ਦੇ ਨਾਲ ਨਾਮ ਨਾਲ ਸੰਬੋਧਨ ਕੀਤਾ ਜਾਂਦਾ ਸੀ। ਦੋ ਹਜ਼ਾਰ ਗਿਆਰਾਂ ਟੋਰਾਂਟੋ ਵਾਟਰਫਰੰਟ ਮੈਰਾਥਨ ਸੌ ਸਾਲ ਦੀ ਉਮਰ ਦੇ ਵਿੱਚ ਦੌੜੀ ਸੀ। ਤਾਂ ਕਈ ਵੱਡੇ ਰਿਕਾਰਡ, ਵਿਸ਼ਵ ਰਿਕਾਰਡ ਉਹਨਾਂ ਨੇ ਆਪਣੇ ਨਾਂ ਦਰਜ ਕੀਤੇ ਸੀ। ਟੋਰਾਂਟੋ ਵਾਟਰਫਰੰਟ ਮੈਰਾਥਨ ਅੱਠ ਘੰਟੇ ਗਿਆਰਾਂ ਮਿੰਟ ਛੇ ਸਕਿੰਟ ਦੇ ਵਿੱਚ ਉਹਨਾਂ ਦੇ ਵੱਲੋਂ ਪੂਰੀ ਕੀਤੀ ਗਈ ਸੀ। ਤਾਂ ਕਿਸ ਤਰੀਕੇ ਦੇ ਨਾਲ ਦੁਨੀਆ ਦੇ ਵਿੱਚ ਉਹਨਾਂ ਨੇ ਇਹ ਰਿਕਾਰਡ ਬਣਾਏ ਨੇ। Turban Tornado. ਜੇਕਰ ਗੱਲ ਕੀਤੀ ਜਾਵੇ Faujasingh ਦੀ, Faujasingh ਕੱਲ ਵੀ ਆਪਣੇ ਘਰ ਦੇ ਬਾਹਰ ਸੈਰ ਕਰ ਰਹੇ ਸੀ ਜਦੋਂ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਇੱਕ ਗੱਡੀ ਦੇ ਵੱਲੋਂ ਉਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ ਜਾਂਦਾ ਹੈ। ਤਾਂ ਇਸ ਵੇਲੇ ਉਹਨਾਂ ਦੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਪੂਰੇ ਪੰਜਾਬ ਦੇ ਵਿੱਚ ਸੋਗ ਦੀ ਲਹਿਰ ਹੈ। ਜੋ ਪੰਜਾਬ ਦੀਆਂ ਵੱਡੀਆਂ ਜੇਕਰ ਸ਼ਖਸੀਅਤਾਂ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਵੱਲੋਂ ਦੁੱਖ ਜਤਾਇਆ ਜਾ ਰਿਹਾ ਹੈ। ਵੱਡੇ ਵੱਡੇ ਸਿਆਸੀ ਲੀਡਰ ਦੁੱਖ ਜਤਾ ਰਹੇ ਨੇ। ਜੇਕਰ ਸੁਖਬੀਰ ਸਿੰਘ ਬਾਦਲ ਦੀ ਗੱਲ ਕੀਤੀ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਦੁੱਖ ਜਤਾਇਆ ਗਿਆ, ਜਿੱਥੇ ਉਹਨਾਂ ਨੇ ਕਿਹਾ ਕਿ ਇਹ ਬਹੁਤ ਵੱਡਾ ਘਾਟਾ ਹੈ ਪੰਜਾਬ ਤੇ ਵਰਲਡ ਦੇ ਲਈ, ਕਿਉਂਕਿ ਉਹਨਾਂ ਨੇ ਬਹੁਤ ਜਿਹੜੀ ਦੇਣ ਹੈ ਦਿੱਤੀ ਸੀ। ਉਹਨਾਂ ਦੀ ਕਾਰ ਹਾਦਸੇ ਦੇ ਵਿੱਚ ਮੌਤ ਹੋ ਗਈ, ਇਹ ਬੇਹੱਦ ਮੰਦਭਾਗਾ ਹੈ। ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਿਆ। ਤਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਜੋ ਜੋ ਦੁੱਖ ਹੈ ਉਹ ਜਤਾਇਆ ਜਾ ਰਿਹਾ ਹੈ। ਇਸ ਵੇਲੇ ਜੋ Faujasingh ਦੇ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਹਰ ਕੋਈ ਉਦਾਸ ਹੈ। ਦੁਨੀਆ ਦੇ ਸਭ ਤੋਂ ਉਮਰਦਰਾਜ਼ ਐਥਲੀਟ ਤੇ Turban Tornado ਦੇ ਨਾਮ ਨਾਲ ਮਸ਼ਹੂਰ ਸਨ Faujasingh, ਜਿਨ੍ਹਾਂ ਦੀ ਬੀਤੀ ਰਾਤ ਮੌਤ ਹੋ ਗਈ। Jalandhar ਦੇ ਵਿੱਚ ਸੈਰ ਕਰ ਰਹੇ ਸਨ ਤੇ ਇਸੇ ਦਰਮਿਆਨ ਉਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ। ਇਲਾਜ ਦੇ ਲਈ ਇੱਕ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਪਰ ਉੱਥੇ ਉਹਨਾਂ ਦੇ ਵੱਲੋਂ ਦਮ ਤੋੜ ਦਿੱਤਾ ਜਾਂਦਾ ਹੈ। ਜੋ ਪੁਲਿਸ ਨੇ ਉਹਨਾਂ ਦੇ ਪੁੱਤ ਧਰਮਿੰਦਰ ਸਿੰਘ ਦੀ ਸ਼ਿਕਾਇਤ ਤੇ ਜੋ ਵਾਹਨ ਚਾਲਕ ਸੀ ਉਸ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ। Faujasingh ਬਿਆਸ ਪਿੰਡ ਦੇ ਵਿੱਚ ਆਪਣੇ ਪੁੱਤ ਦੇ ਨਾਲ ਰਹਿੰਦੇ ਸਨ। ਪੁੱਤ ਅਤੇ ਜੋ ਉਹਨਾਂ ਦੀਆਂ ਧੀਆਂ ਨੇ ਉਹ ਇਸ ਵੇਲੇ ਵਿਦੇਸ਼ ਦੇ ਵਿੱਚ ਹੈ। ਉਹਨਾਂ ਦੇ ਵਾਪਸ ਆਉਣ ਦਾ ਇੰਤਜ਼ਾਰ ਕੀਤਾ ਜਾ ਰਿਹਾ ਤਾਂ ਜੋ ਆਪਣੇ ਪਿਤਾ ਨੂੰ ਅੰਤਿਮ ਵਿਦਾਇਗੀ ਦੇ ਸਕਣ, ਤਾਂ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। Faujasingh ਨੇ ਅੱਸੀ ਸਾਲ ਦੀ ਉਮਰ ਦੇ ਵਿੱਚ ਦੌੜਨਾ ਜਿਹੜਾ ਉਹ ਸ਼ੁਰੂ ਕੀਤਾ ਸੀ। ਦੋ ਹਜ਼ਾਰ ਬਾਰਾਂ ਦੇ ਵਿੱਚ ਲੰਡਨ ਜੋ ਲੰਡਨ ਓਲੰਪਿਕ ਸੀ ਉਸ ਦੇ ਵਿੱਚ ਉਹਨਾਂ ਨੇ ਜੋ ਮਸ਼ਾਲ ਵਾਹਕ ਨੇ ਉਸ ਦੀ ਭੂਮਿਕਾ ਨਿਭਾਈ ਸੀ। ਤਾਂ ਇਸ ਵੇਲੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ Faujasingh ਕਿਸ ਤਰੀਕੇ ਦੇ ਨਾਲ ਫਿੱਟ ਸੀ, ਪਰ ਉਹਨਾਂ ਦੇ ਜੋ ਹੁਣ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਇਸ ਵੇਲੇ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ।